ਸਤਿ ਸ਼੍ਰੀ ਅਕਾਲ ਜੀ, ਮੈਂ Veerpal Kaur Sekhon Jaito ਤੇ ਅੱਜ ਆਪਾਂ ਹੈਂਡਵਰਕ ਦਾ ਬਹੁਤ ਹੀ ਨਵਾਂ ਡਿਜ਼ਾਈਨ ਆ ਜਿਹੜਾ ਲੈ ਕੇ ਆਏ ਆ। ਇਹ ਡਿਜ਼ਾਈਨ ਆ ਜੇ ਤੁਸੀਂ ਸਿੱਖਣਾ ਜਾਂ ਇਹ ਤੁਸੀਂ ਵਰਕ ਕਰਵਾਉਣਾ ਤਾਂ ਇਹ ਵੀਡੀਓ ਜਿਹੜੀ ਉਹ ਆਪਣੇ ਚੈਨਲ ਤੇ ਪਈ ਹੈ, Veerpal Kaur Sekhon YouTube, Veerpal Kaur Sekhon Instagram ਤੇ Veerpal Kaur Sekhon Facebook। ਇਹ ਅੱਜ ਵਾਲਾ ਡਿਜ਼ਾਈਨ ਆ ਜਿਹੜਾ ਤੁਸੀਂ ਸਿੱਖ ਵੀ ਸਕਦੇ ਆ। ਅਗਰ ਕਿਸੇ ਭੈਣ ਨੇ ਬਣਵਾਉਣਾ ਹੋਵੇ ਤਾਂ ਅਸੀਂ ਬਣਾ ਕੇ ਵੀ ਦੇ ਦਿਆਂਗੇ ਤੇ ਤੁਸੀਂ ਇਹ ਜਿਹੜਾ ਉਹ ਆਰਡਰ ਵੀ ਕਰ ਸਕਦੇ ਆ। ਡਿਜ਼ਾਈਨ ਆ ਬਿਲਕੁਲ ਲਾਈਟ, ਜਿਵੇਂ ਅੱਗੇ ਗਰਮੀ ਦਾ ਮੌਸਮ ਆ ਤੇ ਬਹੁਤ ਸੋਹਣਾ ਡਿਜ਼ਾਈਨ ਆ ਤੇ ਇਹ ਤੁਸੀਂ ਆਰਡਰ ਕਰ ਸਕਦੇ ਹੋ। ਨੈਕ ਬਣਿਆ ਹੋਇਆ, ਘੇਰਾ, ਬਾਹਾਂ ਤੇ ਪੌਂਚਾ, ਸਾਰੇ ਕਿਤੇ ਇਹ ਜਿਹੜਾ ਵਰਕ ਰਹੂਗਾ ਤੇ ਪਰਪਲ ਸ਼ੇਡ ਹੈਗਾ, ਇਹ ਜਿਹੜਾ ਡਾਰਕ ਪਰਪਲ ਹੁੰਦਾ ਆਪਣਾ ਪਰਪਲ, ਸੋਹਣਾ ਕਲਰ ਪਰਪਲ ਆ ਜਿਹੜਾ, ਉਹ ਵਾਲਾ ਇਹ ਹੈਗਾ। ਇਹਦਾ ਗੋਲ ਇਹਦਾ ਨੈਕ ਬਣਿਆ ਹੋਇਆ, ਨੈਕ ਦੇ ਉੱਪਰ ਜਿਹੜਾ ਵਰਕ ਆ ਉਹ ਰਹੇਗਾ ਤੇ ਘੇਰੇ ਦੇ ਉੱਪਰ ਵਰਕ ਰਹੇਗਾ। ਜਿਹੜੀ ਇਹਦੀ ਲੰਬਾਈ ਆ ਉਹ ਲੈਂਥ ਆ ਜਿਹੜੀ ਉਹ 42 ਇੰਚ ਰਹੇਗੀ, ਮਤਲਬ ਨਾਰਮਲ ਲੈਂਥ ਦਾ ਇਹ ਜਿਹੜਾ ਸੂਟ ਆ ਇਹ ਬਣਿਆ ਹੋਇਆ। ਇੱਦਾਂ ਇੱਥੇ ਦੋ ਲਾਈਨਾਂ ਬਣੀਆਂ ਹੋਈਆਂ ਘੇਰੇ ਤੇ, ਤੇ ਗਲੇ ਤੇ ਵੀ ਇੱਕ ਲਾਈਨ ਆ, ਪੌਂਚੇ ਤੇ ਬਾਹਾਂ ਤੇ ਵੀ ਜਿਹੜੀ ਇੱਕ ਲਾਈਨ ਆ ਇੱਦਾਂ ਕੱਟ ਵਰਕ ਦੀ ਲਾਈਟ ਡਿਜ਼ਾਈਨ ਦੀ ਰਹੇਗੀ। ਘੇਰਾ ਥੋੜ੍ਹਾ ਜਿਹਾ ਹੈਵੀ ਕੀਤਾ, ਇਸ ਲਈ ਇੱਥੇ ਦੋ ਲਾਈਨਾਂ ਜਿਹੜੀਆਂ ਕੀਤੀਆਂ ਗਈਆਂ। ਤੇ ਇਹ ਇਹਦਾ ਬਹੁਤ ਹੀ ਪਿਆਰਾ ਸੋਹਣਾ ਜਿਹੜਾ ਇਹ ਨੈਕ ਆ ਜਿਹੜਾ ਕੱਟ ਵਰਕ ਨਾਲ ਉਵੇਂ ਗੋਲ ਨੈਕ ਆ ਜਿਹੜਾ ਉਹ ਬਣਿਆ ਹੋਇਆ। ਥੋੜ੍ਹਾ ਬਹੁਤਾ ਇਹਦੇ ਵਿੱਚ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਕਿਉਂਕਿ ਨੈਕ ਆ ਜਿਹੜਾ ਉੱਪਰੋਂ ਆਪਾਂ ਉਹ ਕਰ ਸਕਦੇ ਹੁੰਦੇ ਆ, ਜਿੰਨਾ ਕੁ ਜੇ ਕਿਸੇ ਦੇ ਛੋਟਾ ਨੈਕ ਆਉਂਦਾ ਤਾਂ ਉਸ ਹਿਸਾਬ ਨਾਲ। ਬਾਕੀ ਲੈਂਥ ਆ ਜਿਹੜੀ ਇਹੀ ਰਹੇਗੀ। ਆਪਦੇ ਤੁਸੀਂ ਕਿਸ ਕਲਰ 'ਚ ਕਰਵਾਉਣਾ ਚਾਹੁੰਦੇ ਹੋ, ਹੋਰ ਕਿਸੇ ਕਲਰ 'ਚ ਤੁਸੀਂ ਇਹਨੂੰ ਕਸਟਮਾਈਜ਼ ਆ ਜਿਹੜਾ ਉਹ ਵੀ ਕਰਵਾ ਸਕਦੇ ਆ। ਸਾਰਾ ਵਰਕ ਆ ਜਿਹੜਾ ਉਹ ਵੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਇੱਦਾਂ ਜਿਹੜੀ ਇਹਦੀ ਲੈਂਥ ਆ ਜਿਹੜੀ ਰਹੇਗੀ, ਜਿਨ੍ਹਾਂ ਦੀ ਨਾਰਮਲ ਲੈਂਥ ਆ ਉਹਨਾਂ ਦੇ ਪ੍ਰੋਪਰ ਜਿਹੜਾ ਆਏਗਾ। ਪ੍ਰੋਪਰ ਪਰਪਲ ਕਲਰ ਆ, ਦੇਖ ਲਓ, ਬਹੁਤ ਹੀ ਇਹ ਸੋਹਣਾ ਬਣਿਆ ਹੋਇਆ, ਲਾਈਟ ਜਿਹਾ। ਗਰਮੀਆਂ 'ਚ ਸਾਰੀਆਂ ਭੈਣਾਂ, ਮਾਵਾਂ, ਧੀਆਂ ਸਾਰੀਆਂ ਇਹ ਜਿਹੜੀਆਂ ਪਾ ਸਕਦੀਆਂ। ਮੈਂ Veerpal Kaur Sekhon Jaito ਤੇ ਤੁਸੀਂ ਜੁੜੇ ਆ ਸਾਡੇ ਪੇਜ ਤੇ ਸਾਡੇ ਚੈਨਲ ਨੇ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ ਉਹ ਤੁਸੀਂ ਜਿਹੜਾ ਹੈਗਾ ਉਹ ਫੋਲੋ ਕਰ ਲੈਣਾ। ਜਿਨ੍ਹਾਂ ਨੇ ਸਬਸਕਰਾਈਬ ਨਹੀਂ ਕੀਤਾ ਸਬਸਕਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਸਾਰੀਆਂ ਭੈਣਾਂ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਵੀ ਡਿਜ਼ਾਈਨ ਸਿੱਖਣਾ, ਹਰ ਤਰ੍ਹਾਂ ਦਾ ਹੈਂਡ ਵਰਕ, ਬੇਸ਼ੱਕ ਉਹ ਆਪਾਂ ਥਰੈਡ ਨਾਲ, ਫੁਲਕਾਰੀ, ਜਿਵੇਂ ਸੂਈ ਦੇ ਨਾਲ ਆ, ਮਸ਼ੀਨ ਵਰਕ ਆ, ਕੋਈ ਵੀ ਤੁਸੀਂ ਵਰਕ ਆ ਜਿਹੜਾ ਉਹ ਸਿੱਖਣਾ ਚਾਹੁੰਦੇ ਆ ਤਾਂ ਉਹ ਤੁਸੀਂ ਸਿੱਖ ਸਕਦੇ ਆ। ਸਾਰੀਆਂ ਜਿਹੜੀਆਂ ਵੀਡੀਓਜ਼ ਕਲਾਸਿਸ ਉਹ ਬਿਲਕੁਲ free ਹੈ, ਕੋਈ ਤੁਹਾਡੇ ਤੋਂ ਇੱਕ ਵੀ ਰੁਪਿਆ ਜਿਹੜਾ ਉਹ ਨਹੀਂ ਲਿਆ ਜਾਏਗਾ। ਇਹ ਤਾਂ ਮੈਂ ਸਟਿਚ ਕਰਨ ਲੱਗੀ ਸੀ, ਮੈਂ ਕਿਹਾ ਚਲੋ ਇਹ ਵੀਡੀਓ ਵੀ ਤੁਹਾਨੂੰ ਬਣਵਾ ਦਾਂ, ਬਣਾ ਕੇ ਦੇ ਦਾਂ, ਤੇ ਚਲੋ ਬਣੇ ਹੋਏ ਸੂਟ ਤੇ ਜ਼ਿਆਦਾ ਪਤਾ ਲੱਗ ਜਾਂਦਾ। ਇੱਦਾਂ ਇਹਦਾ ਪੌਂਚਾ ਰਹੇਗਾ। ਪੌਂਚਾ ਤੁਸੀਂ ਜਿਵੇਂ ਹੁਣ ਖੁੱਲ੍ਹੇ ਪੌਂਚੇ ਦਾ ਟਰੈਂਡ ਆ ਉੱਦਾਂ ਵੀ ਰੱਖ ਸਕਦੇ ਆ। ਬਾਹਾਂ 'ਤੇ ਵੀ ਇਹਦੇ ਕਾਫੀ ਵਰਕ ਆ, ਮਤਲਬ ਇਹਨੂੰ ਆਪਾਂ ਖੁੱਲ੍ਹੀ ਮੂਹਰੀ ਵਾਲੀ ਜਿਹੜੀ ਬਾਂਹ ਹੁੰਦੀ ਆ ਉੱਦਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਆ। ਤੇ ਇਹ ਪੌਂਚੇ 'ਤੇ ਵਰਕ ਰਹੇਗਾ, ਜਿਵੇਂ ਹੁਣ ਟਰੈਂਡ ਹੈਗਾ ਥੋੜ੍ਹੇ ਜਿਹੇ ਵੱਡੇ ਪੌਂਚਿਆਂ ਦਾ, ਤਾਂ ਤੁਸੀਂ ਜਿੰਨਾ ਮਰਜ਼ੀ ਇਹਦਾ ਪੌਂਚਾ ਜਿਹੜਾ ਉਹ ਰੱਖ ਸਕਦੇ ਆ। ਬਹੁਤ ਹੀ ਸੋਹਣਾ ਲੱਗਦਾ। ਤੇ ਇੱਦਾਂ ਸੇਮ ਆ ਜਿਹੜੀ ਇੱਕ ਲਾਈਨ ਆ ਉਹ ਇੱਦਾਂ ਬਾਜੂ 'ਤੇ ਵੀ ਰਹੇਗੀ। ਬਾਂਹ ਜਿਹੜੀ ਤੁਸੀਂ ਅੱਧੀ ਪੌਣੀ ਥੋੜ੍ਹੀ ਫਰਿੱਲ ਵਾਲੀ, ਜਿੱਦਾਂ ਦੀ ਮਰਜ਼ੀ ਜਿਹੜੀ ਬਾਂਹ ਉਹ ਤੁਸੀਂ ਬਣਾ ਸਕਦੇ ਆ। ਬਹੁਤ ਸੋਹਣਾ ਇਹਦਾ ਸ਼ੇਡ ਆ ਤੇ ਕੱਟ ਦਾਣਾ ਤੇ ਮੋਤੀ ਦਾ ਜਿਹੜਾ ਵਰਕ ਆ ਉਹ ਹੋਇਆ ਹੋਇਆ ਤੇ ਦੋਵਾਂ ਦਾ ਕੰਬੀਨੇਸ਼ਨ ਆ ਜਿਹੜਾ ਉਹ ਬਹੁਤ ਵਧੀਆ। ਇੱਕ ਇਹ ਸ਼ੇਡ ਵੀ ਜਿਹੜਾ ਸੀਗਾ ਉਹ ਬਹੁਤ ਵਧੀਆ ਤੇ ਇਹਦੇ ਉੱਤੇ ਜਿਹੜਾ ਇਹ ਮੋਤੀ ਆ ਉਹ ਬਹੁਤ ਸੋਹਣਾ ਲੱਗ ਰਿਹਾ ਵਰਕ ਕੀਤਾ ਹੋਇਆ। ਤੇ ਬਾਕੀ ਲਾਈਟ ਆ, ਕੋਈ ਵੀ ਹੁਣ ਜਿਹੜੇ ਫੰਕਸ਼ਨ ਆਉਣਗੇ ਹੈ ਨਾ ਗਰਮੀ 'ਚ, ਭੋਗ ਆ, ਕੋਈ ਵਿਆਹ ਪਾਰਟੀ ਆ, ਤਾਂ ਉਹ ਆਪਾਂ ਆਰਾਮ ਨਾਲ ਜਿਹੜਾ ਇਹਦੇ ਨਾਲ ਅਟੈਂਡ ਕਰ ਸਕਦੇ ਹਾਂ। ਬਾਕੀ ਤੁਸੀਂ ਸਾਡੇ ਪੇਜ ਚੈਨਲ ਨਾਲ ਜੁੜੇ ਹੋ, ਸਾਰੇ ਸਪੋਰਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਨੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਸਾਰੀਆਂ ਭੈਣਾਂ ਤੱਕ ਵੀਡੀਓ ਪਹੁੰਚਾ ਦੇਣਾ। Thank you, thank you for watching.